ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਪਿੰਡ Nilowal ਦੀਆਂ ਨੇ। ਇੱਥੇ ਚੋਰਾਂ ਨੇ ਚੋਰਾਂ ਦੀ ਬੜੀ ਭਰਮਾਰ ਹੈ, ਚੋਰਾਂ ਨੇ ਬੜੀ ਦਹਿਸ਼ਤ ਪਾਈ ਹੋਈ ਹੈ ਪਿੰਡ Nilowal, ਜਿੱਥੇ ਹਫ਼ਤਾ ਕੁ ਪਹਿਲਾਂ ਚੋਰੀਆਂ ਹੋਈਆਂ ਸੀ। ਮੋਟਰਾਂ ਦੀਆਂ ਤਾਰਾਂ ਨੇ ਜਿਹੜੀਆਂ ਕਾਫੀ ਵੱਡੀ ਗਿਣਤੀ ਦੇ ਵਿੱਚ ਚੋਰ ਲੈ ਕੇ ਗਏ ਸੀ। ਆਹ ਦੇਖ ਲਓ, ਪਿੰਡ Nilowal ਦੀਆਂ ਤਸਵੀਰਾਂ ਨੇ। ਇੱਥੇ ਚੋਰ ਆਏ ਸੀ, ਤਾਰਾਂ ਆਲੇ ਦੁਆਲੇ ਦੇ ਪਿੰਡਾਂ ਆਲੇ ਦੁਆਲੇ ਦੀਆਂ ਮੋਟਰਾਂ ਦੀਆਂ ਵੀਹ ਮੋਟਰਾਂ ਦੇ ਲਗਭਗ ਤਾਰਾਂ ਨੇ ਜਿਹੜੀਆਂ ਉਹਨਾਂ ਨੇ ਕੱਟੀਆਂ ਨੇ। ਕੱਟ ਕੇ ਤਾਰਾਂ ਇੱਥੇ ਕਮਰੇ ਦੇ ਵਿੱਚ ਜਲਾਈਆਂ ਨੇ। ਕਮਰੇ ਦਾ ਗੇਟ ਬੰਦ ਕਰਕੇ ਤੁਸੀਂ ਦੇਖ ਸਕਦੇ ਹੋ, ਜਿਹੜਾ ਇਹਨਾਂ ਦਾ ਸਟਾਰਟਰ ਵਗੈਰਾ ਸੀ ਬਾਈ ਦਾ, ਉਹ ਵੀ ਫੂਕਤਾ। ਆਹ ਸਾਰੇ ਜਿਹੜੇ ਤੇ ਸੁਆਹ ਬਣੀ ਹੋਈ ਹੈਗੀ ਤਾਰਾਂ ਦੀ, ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੇ ਇੱਥੇ ਬਾਈ ਹੋਰੀ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਥੇ ਪੰਚਾਇਤ ਵਾਲੇ ਵੀ ਖੜੇ ਨੇ ਤੇ ਆਪਾਂ ਉਹਨਾਂ ਤੋਂ ਪੁੱਛਾਂਗੇ ਕਿੰਨਾ ਕੁ ਨੁਕਸਾਨ ਹੋਇਆਗਾ ਤੇ ਕਿਸ ਤਰ੍ਹਾਂ ਦਾ ਜਿਹੜੀ ਘਟਨਾ ਵਾਪਰੀ ਹੈ। ਆਓ ਗੱਲਬਾਤ ਕਰੀਏ।
ਇਹ ਸਾਡੇ ਜੀ ਗੁਰਜੀਤ ਸਿੰਘ ਮੀਹੇ ਕੇ ਲਾਣੇ ਦੇ ਵਿੱਚ ਨੇ, ਜਿਨ੍ਹਾਂ ਦੀ ਮੋਟਰ ਹੈ, ਜਿੱਥੇ ਅੱਜ ਤਾਰਾਂ ਦਾ ਮੌਕਾ ਦੇਖਣ ਆਏ ਸੀ ਵੀ ਤਾਰਾਂ ਫੂਕੀਆਂ ਗਈਆਂ ਨੇ ਉਰੇ।
Nilowal ਦਾ ਰਕਬਾ ਹੈ।
Nilowal ਦਾ ਰਕਬਾ ਜੀ।
ਅੱਛਾ, ਕੀ ਘਟਨਾ ਵਾਪਰੀ ਹੈ ਜਿਹੜੀ ਆਪਾਂ?
ਇਹ ਘੱਟੋ ਘੱਟ ਪੱਚੀ ਤੀਹ ਕੁ ਮੋਟਰਾਂ ਦੀਆਂ ਤਾਰਾਂ ਵੱਢ ਲਈਆਂ ਜੀ।
ਅੱਛਾ।
ਜਦੋਂ ਇਤਲਾਹ ਮਿਲੀ ਸੀ, ਉਹਦੇ ਵਿੱਚ ਮੈਂ ਮੌਕਾ ਦੇਖਣ ਆਇਆ ਸੀਗਾ।
ਅੱਛਾ।
ਜਦੋਂ ਦੇਖਿਆ ਆ ਕੇ ਆ ਕੋਠੇ ਦੇ ਵਿੱਚ ਦੇਖੋ ਜੀ, ਤੁਸੀਂ ਆਪ ਹੀ ਦੇਖ ਲਿਆ, ਸਟਾਰਟਰ ਫੂਕਿਆ ਪਿਆ ਹੈ।
ਹੂੰ
ਘੱਟੋ ਘੱਟ ਵੀਹ ਪੱਚੀ ਹਜ਼ਾਰ ਦਾ ਨੁਕਸਾਨ ਇਹਨਾਂ ਦਾ ਕਰਿਆ ਪਿਆ ਜੀ। ਪੱਚੀ ਤੀਹ ਮੋਟਰਾਂ ਦੀ ਕੰਪਲੇਂਟ ਮਿਲੀ ਹੈ ਵੀ ਤਾਰਾਂ ਕੱਟੀਆਂ ਗਈਆਂ ਜੀ।
ਅੱਛਾ, ਆਲੇ ਦੁਆਲੇ ਦੇ ਖੇਤਾਂ ਦੇ ਵਿੱਚੋਂ ਵੀਹ ਪੱਚੀ ਜਿਹੜੀਆਂ ਮੋਟਰਾਂ ਨੇ ਉਹਨਾਂ ਦੀਆਂ ਤਾਰਾਂ ਵੱਢ ਲਈਆਂ ਗਈਆਂ ਨੇ।
ਹਾਂਜੀ। ਹਾਂਜੀ, ਹਾਂਜੀ।
ਇਹ ਪਹਿਲਾਂ ਵੀ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰੀਆਂ ਨੇ?
ਹਾਂਜੀ, ਹੋਈਆਂ ਨੇ ਜੀ।
ਅੱਛਾ, ਉਹਦਾ ਕੋਈ ਪਤਾ ਲੱਗਿਆ ਨਹੀਂ ਹੈਗਾ? ਪ੍ਰਸ਼ਾਸਨ ਨੇ ਕੁਝ ਕੀਤਾ ਨਹੀਂ?
ਨਹੀਂ ਜੀ, ਕੋਈ ਕੋਈ ਨਹੀਂ ਪਤਾ ਲੱਗਿਆ ਜੀ। ਇੱਕ ਸੁਣਨ ਚ ਆਇਆ ਸੀਗਾ ਵੀ ਗੰਡੂਆਂ ਤੋਂ ਕੁਝ ਬੰਦੇ ਰਿਕਵਰ ਕਰੇ ਨੇ ਇਹਨਾਂ ਨੇ, ਮਾਲ ਵੀ ਰਿਕਵਰ ਕਰਿਆ ਜੀ।
ਅੱਛਾ। ਅੱਛਾ।
ਹਾਂਜੀ।
ਹਾਂ, ਕਿੱਥੇ ਕੀ ਘਟਨਾ ਉਹ ਕੀਤਾ ਹੈਗਾ, ਦਿਖਾਇਓ ਮਾੜਾ ਜਿਹਾ।
ਆਹ ਦੇਖੋ ਜੀ, ਆਹ ਸੁਆਹ ਦਾ ਢੇਰ ਹੈ ਜੀ, ਤਾਰਾਂ ਫੂਕੀਆਂ ਹੋਈਆਂ ਨੇ।
ਹੂੰ ਇੱਥੇ ਤਾਰਾਂ ਫੂਕੀਆਂ ਗਈਆਂ ਨੇ।
ਇਹ ਦੇਖੋ ਜੀ, ਆਹ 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 ਸਟਾਰਟਰ ਹੈ ਜੀ।
ਇਹ ਸਟਾਰਟਰ ਹੈ, ਸਟਾਰਟਰ ਵੀ ਬਿਲਕੁਲ ਸੜ ਚੁੱਕਿਆ ਹੈ।
ਹਾਂਜੀ। ਹਾਂਜੀ, ਬਿਲਕੁਲ। ਆਹ ਦੇਖੋ ਛੱਤ, ਇਹ ਤਾਂ ਜੇ ਅਗਰ ਲੈਟਰ ਨਾ ਹੁੰਦਾ ਜੀ, ਮੱਚ ਕੇ ਥੱਲੇ ਡਿੱਗ ਪੈਂਦੀ ਲੈਟਰ।
ਜੇ ਆਪਾਂ ਗ- ਜੇ ਆਪਾਂ ਗੱਲ ਕਰੀਏ ਇਹ ਨੁਕਸਾਨ ਦੀ, ਕਿੰਨਾ ਕੁ ਨੁਕਸਾਨ ਹੈ ਜਿਹੜਾ ਇਸ ਕਿਸਾਨ ਦਾ ਹੋਇਆ ਗਾ ਇੱਥੇ?
ਇਹ ਤਾਂ ਐਂ ਲਾ ਲਓ ਜੀ, ਮੈਨੂੰ ਤਾਂ ਲੱਗਦਾ ਵੀ ਘੱਟੋ ਘੱਟ ਜੇ ਆਪਾਂ ਸਾਰਾ ਚੱਲ ਕੇ ਕੀ ਲੱਖ ਡੇਢ ਲੱਖ ਦਾ ਨੁਕਸਾਨ ਤਾਂ ਦੋ ਦੇ ਲਵੇ ਤਾਂ ਹੋ ਹੀ ਗਿਆ ਹੋਊਗਾ ਜੀ।
ਹੋ ਹੀ ਗਿਆ ਹੋਊਗਾ।
ਹਾਂਜੀ, ਫਿਰ ਐ ਹੁੰਦਾ ਜੀ, ਚੈਨ ਕੁੱਪੀਆਂ ਲਈਆਂ ਜਾਣਗੀਆਂ, ਲੇਬਰਾਂ ਲੱਗਣਗੀਆਂ, ਟੋਟੇ ਦਾ ਛੱਡੋ, ਕਿਸੇ ਦਾ ਦੋ ਮੀਟਰ ਦਾ, ਕਿਸੇ ਦਾ ਤਿੰਨ ਮੀਟਰ ਦਾ ਹੈ।
ਹੂੰ ਹੂੰ।
ਚੈਨ ਕੁੱਪੀ ਦੀ ਲੇਬਰ ਹੈ ਜੀ ਪੰਦਰਾਂ ਸੌ, ਉਹ ਦੋ ਹਜ਼ਾਰ ਖਰਚਾ ਪੈ ਜਾਂਦਾ ਜੀ, ਜੋੜ ਪੈ ਜਾਂਦੇ ਨੇ ਜੀ।
ਹੂੰ।
ਇਹ ਇਹ ਖਰਚੇ ਵੱਧ ਪੈ ਜਾਂਦੇ ਨੇ।
ਠੀਕ ਹੈ।
ਤੇ
ਤੇ ਇਹਨਾਂ ਦਾ ਤਾਂ ਕਾਫੀ ਨੁਕਸਾਨ ਆ, ਸਾਰਾ ਕੁਝ ਹੀ ਮਚਾਤਾ, ਇਹ ਤਾਂ ਸਾਰਾ ਕੁਝ ਨਵਾਂ ਪੈਣਾ ਗਾ।
ਹਾਂਜੀ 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 ਬਿਲਕੁਲ, ਹਾਂਜੀ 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 ਬਿਲਕੁਲ।
ਮੋਟਰ ਸੀ ਬਾਈ। ਹਾਂਜੀ। ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਗਾ?
ਲਾ ਕੇ
ਹੂੰ ਪੰਦਰਾਂ ਤੋਂ ਵੀਹ ਹਜ਼ਾਰ ਦਾ ਤੁਹਾਡਾ ਤੁਹਾਡਾ ਨੁਕਸਾਨ ਹੈ ਜਿਹੜਾ ਆਪਦਾ ਗਾ।
ਸਾਡਾ ਸਾਡਾ ਆਪਦਾ
ਅੱਛਾ, ਇਹੋ ਜਿਹੇ ਵੀਹ ਪੱਚੀ ਮੋਟਰਾਂ ਹੋਰ ਨੇ?
ਫਿਰ ਹਰੇਕ ਦੀ ਹੋਇਆ ਜੀ, ਕਿਸੇ ਦਾ ਪੰਜ ਹਜ਼ਾਰ ਦਾ, ਕਿਸੇ ਦਾ।
ਹਰੇਕ ਦੀ ਹੋਇਆ, ਹਰੇਕ ਦੀ ਹੋਇਆ। ਅੱਛਾ, ਇੱਥੇ ਦਾਰੂ ਵਗੈਰਾ ਸਾਰਾ ਕੁਝ ਪੀ ਕੇ ਗਏ ਨੇ ਹੈਂ?
ਹਾਂਜੀ ਹਾਂਜੀ।
ਠੀਕ ਹੈ। ਇੱਥੇ ਕੋਈ ਹੁੰਦਾ ਨਹੀਂ ਹੈਗਾ ਸ਼ਾਮ ਨੂੰ ਤੁਸੀਂ ਇੱਕ ਹੈਗਾ ਜਿਹੜਾ?
ਨਹੀਂ, ਜਦੋਂ ਹੁਣ ਇੱਥੋਂ ਕੰਮ ਨਿਬੇੜ ਕੇ ਹੱਥ ਨੂੰ ਘਰੇ ਵਾਪਸ ਚਲੇ ਜਾਂਦੇ ਆ ਜੀ, ਫਿਰ ਰਾਤ ਨੂੰ ਇਹ ਵਾਕਾ ਹੋਇਆ, ਕੀ ਪਤਾ ਵੀ ਕੈ ਵਜੇ ਹੋਇਆ।
ਹਾਂ, ਠੀਕ ਹੈ। ਕਿੰਨੇ ਕੁ ਬੰਦੇ ਲੱਗਦੇ ਆ ਜਿਹੜਾ ਕੋਈ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ?
ਜਿਸ ਤਰੀਕੇ ਨਾਲ ਆਪਾਂ ਦੇਖੀਏ ਤਕਰੀਬਨ ਦਸ ਬੰਦੇ ਤਾਂ ਜੀ ਹੋਣੇ ਹੋਣੇ।
ਦਸ ਬੰਦੇ ਹੋਣਗੇ। ਇੱਥੇ ਕੋਈ ਕ- ਕੋਈ ਨਿਸ਼ਾਨ ਹੋਣ ਕਿਸੇ ਦੇ ਮੋਟਰਸਾਈਕਲਾਂ ਦੇ ਜਾਂ ਕੋਈ ਗੱਡੀ ਦਾ ਨਿਸ਼ਾਨ ਹੋਵੇ, ਤੁਹਾਨੂੰ ਪਤਾ ਹੋਵੇ ਵੀ ਕਾਸ 'ਤੇ ਆਏ ਆਏ ਹੋ ਸਕਦੇ ਆ?
ਮੋਟਰਸਾਈਕਲ ਦੇ ਪੈੜਾਂ, ਮੋਟਰਸਾਈਕਲ ਦੀਆਂ ਪੈੜਾਂ ਜੀ, ਹੁਣ ਮੋਟਰਸਾਈਕਲ ਉਰੋਂ ਆਪ ਖੁਦ ਆ ਰਹੇ ਨੇ ਸਾਡੇ।
ਅੱਛਾ।
ਉਦੋਂ ਪਹਿਲਾਂ ਇੱਕ ਅੱਧੀ ਮੋਟਰਸਾਈਕਲ ਦੀ ਪੈੜ ਦੇਖੀ ਅਸੀਂ ਨੇ, ਵੀ ਐ ਨਹੀਂ ਸ਼ੋਅ ਹੋਇਆ ਵੀ ਉਹ ਆਏ ਕਸਤੇ ਨੇ।
ਹੂੰ। ਅੱਛਾ।
ਤੇ ਤਕਰੀਬਨ ਉਹ ਸਾਡੇ ਇੱਕ ਗੁਆਂਢੀ ਆ ਦਰਸ਼ਨ ਸਿੰਘ, ਮੈਂਬਰ ਆ ਉਹ, ਪੰਚਾਇਤ ਮੈਂਬਰ ਆ, ਉਹਦਾ ਗੈਸ ਸਿਲੰਡਰ ਅਤੇ ਗੈਸ ਵਾਲਾ ਚੁੱਲ੍ਹਾ, ਬਾਕੀ ਹੋਰ ਛੋਟਾ ਮੋਟਾ ਸਮਾਨ ਉਹਦਾ ਵੀ ਚੱਕ ਕੇ ਲੈ ਗਏ।
ਹੂੰ। ਅੱਛਾ, ਸਾਰੀਆਂ ਜਿਹੜੀਆਂ ਮੋਟਰ ਦੀਆਂ ਤਾਰਾਂ ਸੀਗੀਆਂ ਜਿਹੜੇ ਉਰਾਂ ਪਰਾਂ ਤੋਂ ਵੱਢੀਆਂ ਸੀ, ਉਹ ਤੁਹਾਡੇ ਕੋਠੇ ਦੇ ਵਿੱਚ ਲਿਆ ਕੇ ਇਹਨਾਂ ਨੇ ਫੂਕੀਆਂ ਨੇ ਉਰੇ?
ਸਾਰੇ ਉਰੇ ਸਾਡੇ ਨੇ ਜੀ,
ਅੱਛਾ, ਉਹਦਾ ਤਾਂਬਾ ਕੱਢ ਕੇ ਲੈ ਕੇ ਗਏ ਨੇ ਉਰੋਂ।
ਤਾਂਬਾ ਲੈ ਗਏ।
ਫੂਕਣ ਦਾ ਪੱਖ ਦੇਖੋ ਜੀ ਇਹਨਾਂ ਦਾ।
ਹੂੰ।
ਦੇਖੋ, ਇੱਕ ਤਾਂ ਪਹਿਲਾਂ ਇਹਨਾਂ ਨੇ ਲੈਟਰ ਵਾਲਾ ਆਹ ਚੁਣਿਆ ਜੀ ਕੋਠਾ, ਇਹ ਕੋਠਾ ਲੈਟਰ ਵਾਲਾ ਚੁਣਿਆ ਵੀ ਉਹਨਾਂ ਦੇ ਉੱਤੇ ਨਾ ਆਵੇ ਜੀ ਇਹ ਬਾਲਾ ਕੜੀ ਦੇ ਬਕਾਇਦਾ।
ਹੂੰ। ਅੱਛਾ। ਅੱਛਾ, ਪੱਕੀ ਛੱਤ ਹੈ ਮਤਲਬ।
ਹਾਂਜੀ, ਦੂਜਾ ਇਹਨਾਂ ਨੇ ਗੇਟ ਬੰਦ ਕਰਕੇ ਜੀ, ਇਹਨਾਂ ਨੇ ਗੇਟ ਬੰਦ ਕਰਿਆ।
ਹੂੰ। ਹੂੰ।
ਜਿਹੜੀਆਂ ਇਹ ਖਿੜਕੀਆਂ ਨੇ, ਇਹ ਖਿੜਕੀਆਂ ਦੇ ਵਿੱਚ ਬਕਾਇਦਾ ਤੌਰ ਤੇ ਇਹਨਾਂ ਨੇ ਆਹ ਲਾ ਕੇ ਆਪੇ ਬੰਦ ਕਰੇ ਨੇ ਵੀ ਕਿਸੇ ਅੱਗ ਨੂੰ ਦੂਰ ਤੱਕ ਨਾ ਦੇਖਿਆ ਜਾਵੇ।
ਠੀਕ ਹੈ। ਹੂੰ।
ਬਾਕੀ ਇਹਨਾਂ ਦੇ ਕੋਈ ਖੌਫ ਨਹੀਂ ਹੈਗਾ ਜੀ, ਇਹਨਾਂ ਨੂੰ ਆਰਾਮ ਨਾਲ ਕੰਮ ਕਰਕੇ ਗਏ ਨੇ ਜੀ ਆਪਦਾ।
ਆਰਾਮ ਨਾਲ।
ਹਾਂਜੀ,
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ, ਕਿਸ ਤਰ੍ਹਾਂ ਦਾ?
ਮੰਗ ਤਾਂ ਇਹੀ ਕਰਦੇ ਹਾਂ ਵੀ ਜੇ ਸਾਡਾ ਥੋੜਾ ਜਿਹਾ ਕਿਸਾਨਾਂ ਦਾ, ਇੱਕ ਤਾਂ ਪਹਿਲੇ ਹੀ ਕਿਸਾਨ ਕਰਜ਼ੇ ਥੱਲੇ ਦੱਬੇ ਹੋਏ ਨੇ ਜੀ, ਦੂਜਾ ਨੰਬਰ ਜੀਰੀ ਦਾ ਟਾਈਮ ਹੈ, ਪੌਦਾ ਦੇਖੋ ਜੇ ਸੁੱਕ ਗਈਆਂ ਮੱਕੀਆਂ ਦਾ ਵੱਡੀ ਮਾਰ ਪੈ ਜੂਗੀ।
ਹੂੰ।
ਪ੍ਰਸ਼ਾਸਨ ਦਾ ਅਸੀਂ ਵੀ ਸਾਥ ਦੇਵਾਂਗੇ, ਸਾਨੂੰ ਪ੍ਰਸ਼ਾਸਨ ਦੱਸੇ ਜੋ ਕਹੇ ਅਸੀਂ ਠਿੱਕਰੀ ਪਹਿਰੇ ਲਾ ਦਾਂਗੇ।
ਪੰਚਾਇਤ ਵੱਲੋਂ ਤੁਸੀਂ ਪ੍ਰਸ਼ਾਸਨ ਨਾਲ ਕੋਈ ਰਾਬਤਾ ਬਣਾਇਆ, ਮਿਲ ਕੇ ਆਏ ਹੋ ਉਹਨਾਂ ਨੂੰ?
ਨਹੀਂ ਬਣਾਵਾਂਗੇ ਜੀ, ਹੁਣ ਵੀ ਬਣਾਵਾਂਗੇ, ਪਹਿਲਾਂ ਵੀ ਬਣਾਉਂਦੇ ਰਹੇ ਹਾਂ ਜੀ।
ਠੀਕ ਹੈ।
ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇ ਜੀ, ਜਿਵੇਂ ਯੁੱਧ ਨਸ਼ਿਆਂ ਵਿਰੁੱਧ ਜੀ ਚੀਮਾ ਸਾਹਿਬ ਨੇ, ਭਗਵੰਤ ਮਾਨ ਸਾਹਿਬ ਨੇ ਇੱਕ ਲਹਿਰ ਚਲਾਈ ਹੋਈ ਹੈ।
ਬਿਲਕੁਲ। ਹੂੰ। ਹੂੰ।
ਸੰਗਰੂਰ ਦੇ ਵਿੱਚ ਵੀ ਪ੍ਰੋਗਰਾਮ ਰੱਖੇ ਹੋਏ ਤੇ ਪਿੰਡ ਦੇ ਵਿੱਚ ਵੀ ਇਹ ਲਹਿਰ ਨੂੰ ਅਸੀਂ ਨੇ ਚੰਗੀ ਤਰ੍ਹਾਂ ਬਣਾਇਆ ਹੋਇਆ।
ਹੂੰ। ਬਿਲਕੁਲ।
ਸਾਡੇ ਬੀਡੀਪੀਓ ਸਾਹਿਬ ਹੋਰ ਸਾਰੇ ਮਹਿਕਮਾ ਐਨ ਪੂਰੀ ਤਨਦੇਹੀ ਦੇ ਨਾਲ ਇਹ ਦੇ ਉੱਤੇ ਕੰਮ ਕਰ ਰਿਹਾ ਜੀ, ਵੀ ਤਾਂ ਕਿ ਇਹ ਨਸ਼ੇੜੀਆਂ ਨੂੰ ਨੱਥ ਪਾਈ ਜਾਵੇ ਜੀ।
ਠੀਕ ਹੈ। ਠੀਕ ਹੈ, ਇਹ ਨਸ਼ੇੜੀਆਂ ਦੇ ਕੰਮ ਨੇ?
ਹਾਂਜੀ, ਨਸ਼ੇੜੀ ਤੋਂ ਬਿਨਾਂ ਤਾਂ ਕਰਦਾ ਨਹੀਂ, ਨਸ਼ੇੜੀ ਛੋਟੇ ਛੋਟੇ ਕੰਮ ਨੇ ਜੀ। ਜੇ ਕੋਈ ਵੱਡਾ ਬੈਂਕ ਕਰੂਗਾ ਜੀ, ਕੋਈ ਬੈਂਕ ਡਕੈਤੀ ਕਰੂਗਾ, ਕੋਈ ਵੱਡੇ ਚੋਰੀਆਂ ਕਰੂਗਾ ਘਰਾਂ ਦੇ ਵਿੱਚ, ਕੋਈ ਹੋਰ ਕਰੂਗਾ, ਤਾਂ ਨਿੱਕੀਆਂ ਨਿੱਕੀਆਂ ਤਾਰਾਂ ਨੇ ਦੋ ਦੋ ਮੀਟਰ ਦੀਆਂ ਜੀ, ਕੋਈ ਮੀਟਰ ਦੀ ਆ, ਕੋਈ ਦੋ ਮੀਟਰ ਦੀ ਆ ਜੀ।
ਹੂੰ। ਇਹ ਇਹਦੇ ਵਿੱਚੋਂ ਜੇ ਦੇਖਿਆ ਜਾਵੇ, ਦੇਖੋ ਕਿਸਾਨ ਦਾ ਨੁਕਸਾਨ ਤਾਂ ਕਾਫੀ ਹੋ ਜਾਂਦਾ ਹੈ, ਤੇ ਉਹਨਾਂ ਦੇ ਪੱਲੇ ਕੀ ਪੈਂਦਾ ਹੋਊਗਾ, ਕਿੰਨਾ ਕੁ ਕਾ ਤਾਂਬਾ ਜਿਹੜਾ ਇਸ ਤੋਂ ਨਿਕਲਦਾ ਹੋਊਗਾ?
ਹਾਂਜੀ ਹਾਂਜੀ, ਉਹਨਾਂ ਦੇ ਪੱਲੇ ਲਾ ਲਓ ਜੀ, ਜੇ ਪੱਚੀ ਤੀਹ ਮੋਟਰਾਂ ਨੇ ਤਾਂ ਤੁਸੀਂ ਐ ਲਾ ਲਓ ਵੀ ਇੱਕ ਮੋਟਰ ਦੇ ਉੱਤੋਂ ਪਾਈਆ ਤੋਂ ਅੱਧੀ ਕਿਲੋ ਤਾਂਬਾ ਲਾ ਲਓ ਬਸ।
ਅੱਛਾ।
ਕਿਉਂਕਿ ਦੋ ਮੀਟਰ ਦੀ ਤਾਰ ਦੇ ਵਿੱਚੋਂ ਆਪ ਹੀ ਦੇ ਲਓ ਕਿੰਨਾ ਤਾਂਬਾ ਨਿਕਲਿਆ ਜੀ।
ਬਸ ਕੱਲਾ ਨਸ਼ੇ ਦੀ ਪੂਰਤੀ ਹੁੰਦੀ ਹੈ।
ਨਸ਼ੇ ਦੀ ਪੂਰਤੀ, ਉਹ ਵੀ ਦੋ ਚਾਰ ਦਿਨਾਂ ਦੀ ਹੋਊਗੀ, ਆਪਾਂ ਕਹਿੰਦੇ ਵੀ ਕੋਈ ਲੰਬਾ ਟਾਈਮ ਤਾਂ ਇਹਦੇ ਨਾਲ ਹੋ ਨਹੀਂ ਸਕਦਾ ਜੀ।
ਤਾਂ ਤਾਂ ਹੀ ਡੇਲੀ ਹੋ ਰਿਹਾ ਨਾ।
ਹਾਂਜੀ, ਬਿ- ਬਿਲਕੁਲ ਜੀ।
ਪਹਿਲਾਂ ਵੀ ਕਈ ਘਟਨਾਵਾਂ ਵਾਪਰੀਆਂ ਨੇ।
ਹਾਂਜੀ, ਵਾਪਰ ਗਈਆਂ ਜੀ।
ਕਿੱਥੇ ਕਿੱਥੇ ਪਹਿਲਾਂ ਕੋਈ ਮਾੜਾ ਜਿਹਾ ਜ਼ਿਕਰ ਕਰ ਦਿਓ।
ਇਹ ਆਪਣੇ ਪਹਿਲਾਂ ਸੀਲੋ ਵਾਲੇ ਏਰੀਏ 'ਚ ਹੋ ਗਈਆਂ ਤੀਆਂ ਜੀ।
ਅੱਛਾ, ਛਾਜਲੀ ਵਾਲੇ ਪਾਸੇ।
ਸ਼ਾਇਲੀ, ਹਾਂਜੀ, ਜਿੱਧਰ ਲਾ ਲਾ ਮੈਂਬਰ ਪ੍ਰਧਾਨ ਦਾ ਖੇਤ ਹੈ ਜੀ।
ਅੱਛਾ, ਉੱਥੋਂ ਪੱਚੀ ਤੀਹ ਮੋਟਰਾਂ ਦੀਆਂ।
ਹਾਂਜੀ, ਤੇ ਉਦੋਂ ਆ- ਆ- ਪ੍ਰਧਾਨ ਸਾਹਿਬ ਉਹ ਵੀ ਲਿਖਾ ਕੇ ਆਏ ਨੇ ਜੀ, ਆਪਣੀ ਆਪਣੀ ਰਿਪੋਰਟ ਦੇ ਕੇ ਆਏ ਨੇ।
ਠੀਕ ਹੈ,
ਫਿਰ ਗੰਡੂਆਂ ਤੋਂ ਕਹਿੰਦੇ ਨੇ ਬੰਦੇ ਵੀ ਰਿਕਵਰ ਹੋਏ ਸੀ ਜੀ, ਉਹਨਾਂ ਤੋਂ ਵੀ ਕਹਿੰਦੇ ਸਮਾਨ ਸਮੂਨ ਫੜਿਆ ਜੀ।
ਠੀਕ ਹੈ।
ਅਸੀਂ ਇਹਦੇ ਵਿੱਚ ਬਹੁਤ ਇਹਦੀ ਸ਼ਲਾਘਾ ਕਰਦੇ ਹਾਂ ਪ੍ਰਸ਼ਾਸਨ ਦੀ ਵੀ ਹਾਂ ਇਹਨਾਂ ਨੂੰ ਫੜਿਆ, ਸਾਨੂੰ ਇਨਸਾਫ ਦਿਵਾਇਆ। ਪਰ ਅਸੀਂ ਹੁਣ ਵੀ ਇਹ ਗੱਲ ਕਹਿੰਦੇ ਹਾਂ ਵੀ ਸਾਤੋਂ ਜਨਤਾ ਤੋਂ ਜੋ ਸਹਿਜਾਇ ਲੈਣਾ ਚਾਹੁੰਦੇ ਨੇ ਸਾਤੋਂ ਲਓ ਤੇ ਸ- ਇਹਨਾਂ ਤੇ ਪੂਰੀ ਸਖਤਾਈ ਨਾਲ ਕਰੋ ਜੀ।
ਇੱਕ ਤਾਰਾਂ ਤੋਂ ਬਿਨਾਂ ਕੋਈ ਹੋਰ ਨੁਕਸਾਨ ਵੀ ਕੀਤਾ ਹੈਗਾ?
ਤਾਰਾਂ ਤੋਂ ਬਿਨਾਂ ਤਾਂ ਜਿਵੇਂ ਗੈਸ ਸਿਲੰਡਰ ਹੋ ਗਿਆ ਜੀ ਜਾਂ ਚੁੱਲ੍ਹਾ ਹੋ ਗਿਆ ਜੀ, ਇਹੋ ਜਿਹਾ ਸਮਾਨ ਚੱਕ ਕੇ ਲੈ ਗਏ ਜੀ।
ਹਾਂ, ਅੱਛਾ, ਉਹ ਵੀ ਨਹੀਂ ਛੱਡਿਆ ਕਿਸੇ ਦਾ?
ਨਾ ਕੁਛ ਨਹੀਂ ਛੱਡਿਆ ਜੀ,
ਜੋ ਕੋਠੇ ਦੇ ਵਿੱਚ ਮਿਲਿਆ ਗਾ ਸਮਾਨ ਸਭ ਲੈ ਗਏ।
ਸਭ ਲੈ ਗਏ ਜੀ। ਜਿਵੇਂ ਹੁਣ ਆਪਣੇ ਕੋਠੇ ਦੇ ਵਿੱਚ ਜੀ ਆਪਣਾ ਕੋਠਾ ਮੱਚਿਆ ਜੀ, ਇਹਦੇ ਵਿੱਚ ਫੱਟਾ ਫੁੱਟਾ ਲਾਇਆ ਸੀ ਸਾਡਾ ਸਮਾਨ ਧਰਨ ਵਾਸਤੇ, ਉਹ ਜਾਲ ਕੇ ਸਵਾਹ ਕਰ ਗਏ।
ਹੂੰ ਹੂੰ ਹੂੰ
ਬਾਕੀ ਤੁਹਾਨੂੰ ਤੁਸੀਂ ਦੇਖ ਲਿਆ ਅੰਦਰ, ਸਰਪੰਚ ਸਾਹਿਬ ਨੇ ਤੁਹਾਨੂੰ ਦੱਸ ਦਿੱਤਾ।
ਹੂੰ
ਬਾਕੀ ਜਿਹੜਾ ਟੁੱਟ ਭੱਜ ਦੀ ਜਿਵੇਂ ਕੋਈ ਪਲਾਸ ਹੋਰ ਚਾਬੇ ਚੂਬੇ, ਉਹ ਸਭ ਚੱਕ ਕੇ ਲੈ ਗਏ ਜੀ ਨਾਲ, ਕੁਛ ਨਹੀਂ ਛੱਡਿਆ ਜੀ ਉਹਨਾਂ ਨੇ।
ਉਹ ਚੱਕ ਕੇ ਲੈ ਗਏ। ਕਾਫੀ ਨੁਕਸਾਨ ਕਰਤਾ ਹੈ।
ਹਾਂ, ਕਾਫੀ ਨੁਕਸਾਨ ਕਰਤਾ ਜੀ।
ਹਾਂਜੀ, ਕੀ ਕਹੋਗੇ ਅੱਜ ਜਿਹੜਾ ਨੁਕਸਾਨ ਹੋਇਆ ਇੱਥੇ? ਕਾਫੀ ਨੁਕਸਾਨ ਹੋਇਆ ਹੈਗਾ, ਤਾਰਾਂ ਵਗੈਰਾ ਮੋਟਰਾਂ ਤੋਂ, ਵੀਹ ਪੱਚੀ ਮੋਟਰਾਂ ਤੋਂ ਤਾਰਾਂ ਜਿਹੜੀਆਂ ਵੱਢੀਆਂ ਗਈਆਂ ਨੇ।
ਹਾਂਜੀ, ਅੱਜ ਮੈਂ Nilowal ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ ਬੋਲ ਰਿਹਾ। Nilowal 'ਚ ਇਹ ਤੀਜੀ ਚੌਥੀ ਵਾਰ ਹਿੱਲ ਹੋ ਗਿਆ ਹੁਣ ਹੁਣ ਇੱਕ ਮਹੀਨੇ ਦੇ ਅੰਦਰ ਪੱਚੀ ਤੀਹ ਘਰਾਂ ਨੁਕਸਾਨ ਤਾਂ ਅੱਜ ਹੋ ਗਿਆ।
ਹੂੰ
ਪੰਜ ਸੱਤ ਦਿਨ ਪਹਿਲਾਂ ਉੱਤੇ ਵੀ ਪੱਚੀ ਤੀਹ ਘਰਾਂ ਨੁਕਸਾਨ ਹੋ ਗਿਆ ਸੀਗਾ। ਵੀ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਵੀ ਤੇ ਮਾੜੀ ਸਖਤੀ ਨਾਲ ਗੌਰ ਕੀਤੀ ਜਾਵੇ।
ਤੇ ਕਿੰਨਾ ਕੁ ਨੁਕਸਾਨ ਆ ਜੇ ਆਪਾਂ ਗੱਲ ਕਰੀਏ ਸਾਰੇ ਕ- ਜ- ਜਿੰਨੀਆਂ ਵੀ ਮੋਟਰਾਂ ਨੇ ਜੇ ਦੇਖਿਆ ਜਾਵੇ ਕਿੰਨਾ ਕੁ ਨੁਕਸਾਨ ਹੋਇਆ?
ਜਿਵੇਂ ਜਿਵੇਂ ਅੱਜ ਹੀ ਆ ਜੀ, ਅੱਜ ਆਹ ਆਹ ਉਰੇ ਗੁਰਜੀਤ ਸਿੰਘ ਦਾ ਪੱਚੀ ਤੀਹ ਨੁਕਸਾਨ ਹੋਊਗਾ, ਨਹੀਂ ਪੰਜ ਤੋਂ ਦਸ ਦਾ ਤਾਂ ਹਰੇਕ ਦੇ ਨੁਕਸਾਨ ਹੋ ਗਿਆ।
ਹਾਂਜੀ ਮੈਂਬਰ ਸਾਹਿਬ, ਜਿੱਥੇ ਆਪਾਂ ਖੜ੍ਹੇ ਆਂਗੇ ਇੱਥੇ ਕਾਫੀ ਜਿਹੜਾ ਖਿਲਰਿਆ ਪਿਆ ਸਮਾਨ, ਕਿਵੇਂ ਤੇ ਕੀ ਕਹੋਗੇ?
ਇਹਦੇ ਬਾਰੇ ਤਾਂ ਇਹੀ ਹੈ ਜੀ, ਦੇਖੋ ਸਮਾਨ ਤਾਂ ਬਾਹਰ ਕੱਢਤਾ ਸਾਰਾ, ਬਿਲਕੁਲ ਕੋਠਾ ਸੜ ਗਿਆ ਜੀ, ਤੁਹਾਨੂੰ ਦਿਖਾਈ ਦਿੱਤਾ ਜੀ।
ਹੂੰ
ਬਾਕੀ ਦੇਖੋ ਮੰਜਾ ਬਾਹਰ ਕੱਢਿਆ ਜੀ ਤੇ ਡਾਂਗਾ, ਆਹ ਮੰਜਾ ਅੰਦਰ ਸੀ
ਇਹ ਮੰਜਾ ਅੰਦਰ ਸੀਗਾ ਇਹ?
ਆਰਾਮ ਨਾਲ ਬਹਿ ਕੇ।
ਤੇ ਡਾਂਗਾ ਸੋਟੀਆਂ ਲਵੇ ਨੇ, ਕੱਲਾ ਮਕੱਲਾ ਵੀ ਰਾਤ ਨੂੰ ਮਤਲਬ ਕਿ ਆ ਸਕਦਾ ਜੀ ਤੇ ਬੰਦੇ ਨੂੰ ਜਾਨ ਨੂੰ ਖਤਰਾ ਜੀ। ਹੁਣ ਇਹਦਾ ਪਤਾ ਨਹੀਂ ਅੱਠ ਜਣੇ ਨੇ, ਪਤਾ ਨਹੀਂ ਦਸ ਜਣੇ ਨੇ, ਇਹਦਾ ਦੇਖੋ ਪਰਮਾਤਮਾ ਨੂੰ ਪਤਾ ਹੈ। ਬਾਕੀ ਡਰਿੰਕ ਕੀਤੀ ਪਈ ਹੈ ਜੀ ਇਹਨਾਂ ਦੀ, ਘਰ ਦੀ ਸ਼ਰਾਬ ਪਈ ਹੈ ਉਰੇ ਸਾਡੇ ਕੋਲੇ।
ਅੱਛਾ, ਸ਼ਰ- ਸ਼ਰਾਬ ਦੀ ਬੋਤਲ ਵੀ ਮਿਲੀ ਹੈ।
ਹਾਂਜੀ ਹਾਂਜੀ ਹਾਂਜੀ, ਤੇ ਪੀ ਕੇ ਵੀ ਗਏ ਨੇ ਉਰੇ, ਸਿੱਟ ਕੇ ਵੀ ਗਏ ਨੇ।
ਠੀਕ ਹੈ। ਅੱਛਾ।
ਬਾਕੀ ਦੇਖੋ ਐਂ ਹੱਥ ਬੰਨ੍ਹ ਕੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਇਹ 'ਤੇ ਗੌਰ ਕਰੀ ਜਾਵੇ। ਦੇਖੋ ਪੌਦਾਂ ਦਾ ਥੋੜ੍ਹਾ ਜਿਹਾ ਇੱਧਰ ਕਰਕੇ ਦਿਖਾ ਦਿਓ ਕਿਵੇਂ ਹੁਣ ਦੋ ਤਿੰਨ ਦਿਨਾਂ ਦਾ ਲਾਈਟ ਆਈ, ਟਿੱਬਿਆਂ ਦਾ ਵਾਹਣ ਹੈ ਵੀ ਪੌਦ ਨੂੰ ਵੀ ਦੇਖੋ ਜਨਰੇਟਰ ਲਾਉਣਾ ਪਊ।
ਹੂੰ
ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਦਸ ਪੰਦਰਾਂ ਹਜ਼ਾਰ ਦਾ ਨੁਕਸਾਨ ਤਾਂ ਸਟਾਰਟਰ ਦੀ ਹੈ ਜੀ ਅਗਲੇ ਦਾ।
ਠੀਕ ਹੈ।
ਬਾਕੀ ਆਹ ਸਾਡੇ ਕਿਸਾਨ ਯੂਨੀਅਨ ਉਗਰਾਹਾਂ ਦੇ ਨੁਮਾਇੰਦੇ ਵੀ ਖੜੇ ਨੇ ਜੀ।
ਹਾਂ।